ਮੈਂਬਰ ਪਾਰਲੀਮੈਂਟ ਸਰਦਾਰ ਸ਼ੇਰ ਸਿੰਘ ਘੁਬਾਇਆ ਨੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਸਿੱਧੇ-ਸਿੱਧੇ ਦੋਸ਼ ਲਗਾਏ ਹਨ ਕਿ ਜੇਕਰ ਸੁਖਬੀਰ ਸਿੰਘ ਬਾਦਲ ਟਕਸਾਲੀ ਅਕਾਲੀਆਂ ਦੀ ਗੱਲ ਮੰਨਦੇ ਤਾਂ ਅੱਜ ਪਾਰਟੀ ਨੇ ਪਤਨ ਵੱਲ ਨਹੀਂ ਜਾਣਾ ਸੀ ਅਤੇ ਨਾ ਹੀ ਉਹ ਵੱਖਰਾ ਫਰੰਟ ਬਣਾਉਣ ਲਈ ਮਜਬੂਰ ਹੁੰਦੇ।
ਲੋਕ ਸਭਾ ਚੋਣਾਂ 'ਚ ਅਕਾਲੀ ਦਲ ਦਾ ਪੰਜਾਬ ਵਿੱਚ ਕੀ ਭਵਿੱਖ ਰਹੇਗਾ ਜੀ?
ਉਹ ਤਾਂ ਦੇਖੋ ਜੀ, ਮੇਰਾ ਸਰਵੇ ਨਹੀਂ, ਸਾਰੇ ਪੰਜਾਬ ਦੇ ਤੁਹਾਡੇ ਪ੍ਰੈਸ ਦਾ ਹੀ ਸਰਵੇ ਹੈ ਕਿ ਮੈਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਇੱਕ ਹੀ ਸੀਟ ਜਿੱਤੇ ਇਸ ਵਾਰੀ। ਤਾਂ ਬਿਲਕੁਲ ਹੀ ਮਤਲਬ ਜਿਹੜੀ ਸਾਰੀ ਸਥਿਤੀ ਹੈ, ਸਭ ਦਾ ਇਹ ਅਕਾਲੀ ਦਲ ਨੂੰ ਖਤਮ ਕਰਨ ਵਾਲਾ ਇੱਕੋ ਇੱਕ ਸ਼ਖਸ ਹੈ, ਸਰਦਾਰ ਸੁਖਬੀਰ ਸਿੰਘ ਬਾਦਲ, ਜਿਹਦੀ ਵਜ੍ਹਾ ਕਰਕੇ ਅੱਜ ਅਕਾਲੀ ਦਲ ਦਾ ਨਾਮੋ ਨਿਸ਼ਾਨ ਨਹੀਂ ਰਿਹਾ। ਟਕਸਾਲੀ ਜਿਹੜੇ ਬੜੇ ਸੂਝਵਾਨ ਤੇ ਚੰਗੇ ਸੀਗੇ, ਬੜੇ ਬਜ਼ੁਰਗਾਂ ਦੇ ਸਮਾਨ ਨੇ, ਉਹ ਵੀ ਇਹਨਾਂ ਨੇ ਬਾਹਰ ਕੱਢ ਕੇ ਮਾਰੇ ਤਾਂ ਕਿ ਅਕਾਲੀ ਦਲ ਤੋਂ ਉਹ ਰਹਿ ਗਿਆ। ਕਿਸੇ ਕਿਸੇ ਦੇ ਗਲ ਨੱਤੀਆਂ ਪਾਈਆਂ। ਕੋਈ ਇੱਥੇ ਸਾਡਾ ਪ੍ਰਧਾਨ ਹੀ ਤੁਸੀਂ ਦੇਖ ਲਓ ਵੀ ਕੀ।
ਕੀ ਕਾਰਨ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੇ ਟਕਸਾਲੀ ਜਿਹੜੇ ਨਾਰਾਜ਼ ਹੋਏ ਜਾਂ ਅਲੱਗ ਉਹਨਾਂ ਨੇ ਆਪਣੀ ਪਾਰਟੀ ਬਣਾਈ, ਅਜਿਹੀ ਕੀ ਅਸਮਾਨਤਾ ਰਹੀ ਜਾਂ ਵਿਚਾਰਧਾਰਾ ਜਿਨ੍ਹਾਂ ਨਾਲ ਅਲੱਗ ਹੋਣਾ ਪਿਆ?
ਦੇਖੋ, ਉਹਨਾਂ ਦੀ ਵਿਚਾਰਧਾਰਾ ਤਾਂ ਦੇਖੋ ਆਪਾਂ ਰੋਜ਼ ਹੀ ਦੇਖਦੇ ਹਾਂ। ਉਹਨਾਂ ਨੂੰ ਇੱਕੋ ਹੀ ਸ਼ਿਕਵਾ ਹੈ ਕਿ ਅਸੀਂ ਉਹਦੇ ਫਾਦਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਦੇ ਸੀਗੇ, ਪਰ ਸਾਡੇ ਤੋਂ ਵੀ ਜਿਹੜਾ ਉਹਨਾਂ ਨੇ ਇਸ ਤਰ੍ਹਾਂ ਦੇ ਪੈਰੀਂ ਗੋਡੀ ਹੱਥ ਲਵਾਉਣਾ ਹੈ, ਜਦੋਂ ਇਸ ਤਰ੍ਹਾਂ ਦੇ ਬਜ਼ੁਰਗ ਕਰਨਗੇ ਤਾਂ ਫਿਰ ਉਹ ਤੁਸੀਂ ਆਪ ਅੰਦਾਜ਼ਾ ਲਾ ਲਓ ਉਹ ਲੋਕਾਂ ਬਜ਼ੁਰਗਾਂ ਦਾ ਕਿੰਨਾ ਕੁ ਸਤਿਕਾਰ ਕਰਦਾ ਸੀ, ਜਿਸ ਦੇ ਕਰਕੇ ਉਹ ਵਿਚਾਰੇ ਦੁਖੀ ਸੀ। ਔਰ ਉਹਨਾਂ ਨੇ ਦੁਖੀ ਹੁੰਦੇ ਹੋਏ ਵੀ ਫਿਰ ਵੀ ਪਾਰਟੀ ਦੇ ਨਾਲ ਰਹੇ, ਪਰ ਇਹਨਾਂ ਨੇ ਉਹਨਾਂ ਨੂੰ ਫਿਰ ਪਾਰਟੀ ਚੋਂ ਬਾਹਰ ਕੱਢ ਖਾਰਜ ਕਰਤਾ। ਸਵਾਲ ਨਹੀਂ ਪੈਦਾ ਹੁੰਦਾ।
ਐਮਪੀ ਸਾਹਿਬ, 5 ਸਾਲ ਲਗਭਗ ਪੂਰੇ ਹੋਣ ਵਾਲੇ ਨੇ ਤੁਹਾਡੇ ਕਾਰਜਕਾਲ ਨੂੰ, ਔਰ ਇਸ ਕਾਰਜਕਾਲ ਦੇ ਦੌਰਾਨ ਕੁਝ ਕੋਈ ਉਪਲਬਧੀਆਂ ਦੱਸੋਗੇ ਜਿਹੜੀਆਂ ਤੁਸੀਂ ਕੀਤੀਆਂ ਹੋਣ ਫਿਰੋਜ਼ਪੁਰ ਵਾਸਤੇ?
ਦੇਖੋ, ਜਿੰਨਿਆਂ ਵੀ ਸਾਡੇ ਮੇਰੇ ਐਮਪੀ ਲੈਡ ਫੰਡ ਦੇ ਪੈਸੇ ਹੁੰਦੇ ਆ ਸਾਡੇ, ਉਹ ਅਸੀਂ 100% ਜਿਹੜੇ ਹੈ ਉਹ ਅਸੀਂ ਯੂਟੀਲਾਈਜ਼ ਕੀਤੇ ਹੈ। ਮੇਰੇ ਹੀ ਪਾਰਲੀਮੈਂਟ ਦਾ ਇੱਕ ਕੁਐਸਚਨ ਸੀਗਾ ਕਿ ਪੂਰੇ 543 ਮੈਂਬਰ ਪਾਰਲੀਮੈਂਟ ਦੇ ਵਿੱਚੋਂ ਕਿੰਨੇ ਇਹੋ ਜਿਹੇ ਮੈਂਬਰ ਪਾਰਲੀਮੈਂਟ ਨੇ ਜਿਨ੍ਹਾਂ ਨੇ 100% ਪੈਸੇ ਜਿਹੜੇ ਉਹ ਯੂਟੀਲਾਈਜ਼ ਵਰਤੋਂ 'ਚ ਲਿਆਂਦੇ। ਉਹਦੇ ਵਿੱਚ ਤੁਸੀਂ ਪੇਪਰ 'ਚ ਪੜ੍ਹਿਆ ਹੋਣਾ, ਮੈਨੂੰ ਹੀ ਜਵਾਬ ਮਿਲਿਆ ਸੀ ਉਹਦਾ ਕਿ ਪੂਰੇ 543 'ਚ 35 ਮੈਂਬਰ ਪਾਰਲੀਮੈਂਟ ਇਹੋ ਜਿਹੇ ਹੈ ਜਿਨ੍ਹਾਂ ਨੇ 100% ਪੈਸੇ ਵਰਤੋਂ 'ਚ ਲਿਆਂਦੇ। ਹੋਰ ਵੀ ਜਿਵੇਂ ਇੱਥੇ ਪਾਸਪੋਰਟ ਦਫ਼ਤਰ ਖੁੱਲ੍ਹਿਆ ਹੁਣ ਆਹ ਚੰਡੀਗੜ੍ਹ, ਤੁਸੀਂ ਅੰਦਾਜ਼ ਦੇਖੋ, ਜਿੰਨੇ ਸਾਲ ਸਰਕਾਰ ਰਹੀ ਹੈ, ਜਿੰਨੀ ਦੇਰ ਉਹਨਾਂ ਨੇ ਫਾਜ਼ਿਲਕਾ ਤੋਂ ਚੰਡੀਗੜ੍ਹ ਵਾਸਤੇ ਟ੍ਰੇਨ ਨਹੀਂ ਚੱਲਣ ਦਿੱਤੀ। ਤਾਂ ਹੁਣ ਪਿਛਲੇ ਦਿਨ ਆ ਦਵਿੰਦਰ ਸਿੰਘ ਘੁਬਾਇਆ ਵੀ ਮੇਰੇ ਨਾਲ ਗਿਆ ਸੀ, ਅਸੀਂ ਜਾ ਕੇ ਮਿਨਿਸਟਰ ਨੂੰ ਮਿਲੇ, ਉਹਨਾਂ ਨੂੰ ਇੱਕ ਸੁਜੈਸਟ ਕੀਤਾ ਕਿ ਜਿਹੜੀ ਟ੍ਰੇਨ ਤੁਸੀਂ ਫਿਰੋਜ਼ਪੁਰ ਲੈ ਕੇ ਖੜੀ ਕਰ ਦਿੰਦੇ ਹੋ, ਤੇ ਜੇ ਸਾਡੇ ਫਾਜ਼ਿਲਕਾ ਜਾਂ ਅਬੋਹਰ ਗੰਗਾਨਗਰ ਤੋਂ ਚਾਲੂ ਕਰੋ ਤੇ ਸਾਨੂੰ ਬਹੁਤ ਫਾਇਦਾ ਹੋਊ। ਔਰ ਉਹਨਾਂ ਨੇ ਮੰਨ ਲਿਆ ਔਰ ਚਾਲੂ ਕਰਨੀ।
ਟ੍ਰੇਨ ਚਲਾਉਣ ਦਾ ਸਰ ਬੜਾ ਵਧੀਆ ਉਪਰਾਲਾ ਹੈ, ਪਰ ਜੇਕਰ ਇਹਦਾ ਟਾਈਮ ਪੀਰੀਅਡ ਥੋੜ੍ਹਾ ਚੇਂਜ ਹੋ ਜਾਏ ਤਾਂ ਉਹ ਲੋਕਾਂ ਨੂੰ ਹੋਰ ਵੀ ਜ਼ਿਆਦਾ ਆਸਾਨੀ ਹੋਏਗੀ ਇਸ ਨੂੰ।
ਇੱਕ ਵਾਰ ਟ੍ਰੇਨ ਇੱਕ ਚੱਲੀ ਹੈ, ਇਸ ਤੋਂ ਇਲਾਵਾ ਇਸ ਤੋਂ ਬਾਅਦ ਦੇਖ ਲਾਂਗੇ, ਇਹਦਾ ਟਾਈਮ ਪੀਰੀਅਡ ਦਾ ਚੇਂਜ ਕਰਵਾਵਾਂਗੇ, ਕੋਸ਼ਿਸ਼ ਕਰਾਂਗੇ ਕਿ ਸਹੀ ਪ੍ਰੋਪਰ ਟਾਈਮ 'ਤੇ ਇੱਥੋਂ ਚੱਲੇ ਤੇ ਉੱਥੇ ਤੱਕ ਪਹੁੰਚ ਕੇ ਵਾਪਸੀ ਵੀ ਜਿਹੜੇ ਲੋਕ ਹੈ ਉਹਦੇ 'ਤੇ ਆ ਸਕਣ।
ਅਕਾਲੀ ਦਲ ਤੋਂ ਤੁਸੀਂ ਲਗਭਗ ਆਪਣਾ ਜਿਹੜਾ ਨਾਤਾ ਤੋੜ ਲਿਆ, ਭਵਿੱਖ ਦਾ ਸੰਕੇਤ ਤੁਸੀਂ ਦੇਣਾ ਅਜੇ।
ਨਹੀਂ ਜੀ,
ਦੂਸਰੀ ਗੱਲ ਹੈ ਕਿ ਚੋਣਾਂ ਦਾ 100% ਤੁਸੀਂ ਲੜੋਗੇ ਐਮਪੀ ਦੀ?
ਮੈਂ ਦੇਖੋ, ਮੈਂ ਅਕਾਲੀ ਦਲ ਤੋਂ ਮੈਂ ਕੋਈ ਨਾਤਾ ਤੋੜਨ ਵਾਲਾ ਨਹੀਂ ਸੀਗਾ। ਮੈਨੂੰ ਤਾਂ ਇੰਨਾ ਕੁ ਮਜਬੂਰ ਕਰਤਾ ਕਿ ਅਕਾਲੀ ਦਲ ਦੇ ਵਿੱਚ ਇਹਨੂੰ ਰਹਿਣ ਨਹੀਂ ਦੇਣਾ। ਤੁਸੀਂ 2 ਸਾਲ ਹੋ ਗਿਆ ਵਿਧਾਨ ਸਭਾ ਦੇ ਇਲੈਕਸ਼ਨ ਹੋਏ ਨੂੰ, 2 ਸਾਲ ਦੇ ਵਿੱਚ ਜੇ ਪਾਰਟੀ ਪ੍ਰਧਾਨ ਅਕਾਲੀ ਦਲ ਦਾ ਉਹ ਆਪਦੇ ਮੈਂਬਰ ਪਾਰਲੀਮੈਂਟ ਨੂੰ ਇੱਕ ਵੀ ਕਾਲ ਨਾ ਕਰੇ 2 ਸਾਲ ਦੀ ਕਿਸੇ ਮੀਟਿੰਗ ਦੇ ਵਿੱਚ, ਤੇ ਫਿਰ ਤੁਸੀਂ ਆਪ ਅੰਦਾਜ਼ਾ ਲਗਾ ਲਓ ਵੀ ਉਹ ਕਿਸ ਤਰ੍ਹਾਂ ਦਾ ਉਹ ਸਿਸਟਮ ਉਹਦਾ ਹੋਊਗਾ ਤੇ ਉੱਥੇ ਕੌਣ ਰਹਿ ਸਕਦਾ।
ਜੇ ਬਾਦਲ ਸਾਹਿਬ ਤੁਹਾਨੂੰ ਕਹਿਣਗੇ ਵੀ ਆ ਜਾਓ ਦੁਬਾਰਾ ਅਕਾਲੀ ਦਲ 'ਚ?
ਉਹ ਫਿਰ ਟਾਈਮ ਲੰਘ ਗਿਆ, ਜਦੋਂ ਟਾਈਮ ਲੰਘ ਗਿਆ ਉਸ ਤੋਂ ਵੇਟ ਕੀਤੀ ਹੈ ਪੂਰੇ 2 ਸਾਲ, ਇਹ ਹੈ ਪਿਛਲੇ ਪੂਰੇ 5 ਸਾਲ ਕੀਤੀ ਹੈ, ਪਰ ਜਦੋਂ ਹੁਣ ਉਹਨਾਂ ਦੇ ਵੱਸ ਨਹੀਂ ਹੋਣਾ ਮੈਨੂੰ ਤਾਂ ਲੱਗਦਾ ਕੁਛ ਨਹੀਂ ਤਾਂ ਬਜ਼ੁਰਗ ਨਹੀਂ, ਮੈਨੂੰ ਲੱਗਦਾ ਨਹੀਂ ਜੀ, ਉਹ ਵਿਚਾਰੇ ਨੇ ਬਜ਼ੁਰਗ ਦੀ ਹਾਲਤ ਵਿੱਚ ਉਹਨਾਂ ਨੇ ਇਸ ਪੰਗੇ ਕਿਉਂ ਪਾਉਣੇ ਉਹਨਾਂ।
ਨਹੀਂ ਜੀ ਸਰ, ਵੱਸ ਵੀ ਹੋ ਜਾਏ ਤਾਂ ਫਿਰ।